ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਮਨ ਵੀਰ ਦੇ ਕੋਲ ਆਪਾਂ ਆਏ ਹਾਂ। ਤੇ ਅੱਜ ਦੇ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਹੈ ਤੇ ਇੱਕ ਆ ਮੀਨੀ ਝੋਟੀ ਤੁਹਾਨੂੰ ਦਿਖਾਉਣੀ, ਕਾਫੀ ਖੂਬਸੂਰਤ, ਮੂੰਹੋਂ ਜਿਹੜੀ ਦੋ ਦੰਦ ਦੱਸਦੇ ਆ। ਤੇ ਗੱਲਬਾਤ ਹੁਣ ਕਰਦੇ ਆ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਕਰਾ ਲਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਭਾਜੀ, ਤੁਸੀਂ ਸੁਣਾਓ?
ਸਭ ਵਧੀਆ ਜੀ।
ਵਧੀਆ ਵਧੀਆ ਵੀਰ ਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਫੋਨ ਨੰਬਰ ਵੀ ਬੋਲ ਦਿਓ।
8264442131 ਭਾਜੀ।
ਠੀਕ ਹੈ ਜੀ।
ਹਾਂਜੀ।
ਅੱਜ ਹੈਗੀਆਂ ਆਪਣੇ ਕੋਲ ਦੋ ਝੋਟੀਆਂ ਤੇ ਇੱਕ ਗਾਂ, ਹਨਾ?
ਹਾਂਜੀ ਹਾਂਜੀ, ਉਹ ਵੇਖੋ ਭਾਜੀ ਡੰਗਰ ਤੋਂ ਦੋ ਤਿੰਨ ਉੱਧਰ ਬੱਝੇ, ਕੱਲ ਤੁਹਾਡੇ ਆਉਣ ਤੋਂ ਪਹਿਲਾਂ ਵੇਖ ਗਏ।
ਅੱਛਾ, ਆ ਜਿਹੜੀਆਂ ਤਿੰਨ ਆਉਣ ਤੋਂ ਪਹਿਲਾਂ ਹੀ ਵਿਕ ਗਈਆਂ, ਦੋ ਗਾਵਾਂ ਤੇ ਇੱਕ ਮੱਝ।
ਹਾਂਜੀ
ਤੇ ਹੁਣ ਇੱਕ ਗਾਂ ਜਿਹੜੀ ਉਹ ਐਂਡ ਤੇ ਉਹ ਤੁਹਾਨੂੰ ਵਿਖਾਉਣੀ ਆ ਬਾਅਦ ਚੋਂ, ਤੇ ਦੋ ਮੱਝਾਂ ਤੁਹਾਨੂੰ ਦਿਖਾਉਣੀਆਂ।
ਹਾਂਜੀ
ਆਹ ਕੁਛ ਡੰਗਰ ਆਉਣ ਤੋਂ ਪਹਿਲਾਂ ਵਿਕ ਗਏ ਆ।
ਹਾਂਜੀ।
ਠੀਕ ਹੈ, ਤੇ ਪਹਿਲਾਂ ਫਿਰ
ਵਪਾਰੀ ਭਰਾ ਲੱਗੇ ਭਾਜੀ, ਇਹ ਲੈ ਆਂਦੇ ਪੱਕੀਆਂ ਹੀ, ਤੇ ਆਹ ਝੋਟੀਆਂ ਦੋ ਚੰਗੀਆਂ ਆਈਆਂ ਸੀ, ਤਾਂ ਮੈਂ ਕਿਹਾ ਚੱਲ ਪਾ ਹੀ ਲਈਏ ਵੀਡੀਓ।
ਅੱਛਾ, ਐਰ ਕਿ ਨਾਗੇ ਤਾਈਓ ਇੰਨੇ ਪਾਤੇ ਜੀ।
ਵਾਹਵਾ ਚਿਰ ਭਾਜੀ ਹੋ ਗਿਆ, ਹਾਂਜੀ ਮਹੀਨਾ ਹੀ ਹੋ ਗਿਆ।
ਠੀਕ, ਮਹੀਨਾ ਹੀ ਲੰਘਾਤਾ ਜੀ। ਚਲੋ ਫਿਰ ਤੇ ਸ਼ੁਰੂਆਤ ਆ ਮਿਨੀ ਝੋਟੀ ਤੋਂ ਹੀ ਕਰੀਏ।
ਹਾਂਜੀ, ਕੋਈ ਨਹੀਂ ਪਾ ਦਿਆ ਕਰਾਂਗੇ, ਹੁਣ ਰੋਜ਼ ਪਾ ਦਿਆ ਕਰਾਂਗੇ।
ਕਾਫੀ ਖੂਬਸੂਰਤ ਜੀ ਝੋਟੀ ਆ।
ਹਾਂਜੀ।
ਤੇ ਸੂਆ ਪਹਿਲਾਂ ਹੀ
ਇਹ ਭਾਜੀ ਪਹਿਲੇ ਸੂਏ ਸੂਈ ਜੇ, ਮੂੰਹੋਂ ਦੋਂਦੀ ਜੇ, ਚੋਕ ਦੇ ਪੁੱਟੇ ਵੀ ਨਹੀਂ ਆ ਹੱਲੇ ਝੋਟੀ ਦੇ ਦੰਦ।
ਚੈੱਕ ਕੀਤੇ ਤੁਸੀਂ ਦੰਦ?
ਹਾਂਜੀ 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 ਭਾਜੀ, ਚੈੱਕ ਕਰਕੇ ਖੜੇ ਜਿਹੜੇ ਵੀਰ ਨੇ ਖੜਨੀ, ਚੋਕ ਦੇ ਪੁੱਟੇ ਹੋਣਗੇ ਨਾ ਭਾਜੀ, ਦੋਂਦੀ ਪਿਓਰ ਦੋਂਦੀ ਝੋਟੀ ਹੈ।
ਅੱਛਾ ਠੀਕ, ਚਲੋ ਕੋਈ ਨਹੀਂ, ਹੁਣੇ ਦੰਦ ਵੀ ਇਹਦੇ ਦਿਖਾ ਦਿੰਦੇ ਆ।
ਹਾਂਜੀ।
ਕਿੰਨੇ ਦਿਨ ਹੋਏ ਉਤਰਾ ਸੂਈ ਨੂੰ?
ਸੂਈ ਨੂੰ ਭਾਜੀ ਅੱਜ 7-8 ਦਿਨ ਹੋ ਗਏ ਜੇ, ਤੇ 7 ਕਿਲੋ ਦੁੱਧ ਇਹ ਪੱਕਾ ਲੀਟਰ ਵਾਲਾ।
ਤੇ ਦੁੱਧ ਤਿਆਰ ਜਿਹੜਾ, ਤੇ ਕਿੰਨਾ ਕੁ ਦੁੱਧ ਕਰੀ ਜਾਊਗੀ?
ਹਾਂਜੀ, ਉਹ ਕੱਟਾ ਜੇ ਮਗਰ। ਦੁੱਧ ਭਾਈ ਜ਼ਿਆਦਾ ਨਹੀਂ ਆਂਦੇ, ਪਹਿਲੇ ਸੂਏ ਚ ਝੋਟੀ 9-10 ਕਿਲੋ ਚਵਾਈ ਜਾਊਗੀ ਰਮਾਨ ਨਾਲ।
ਠੀਕ ਆ।
ਹਾਂਜੀ
ਬਾਕੀ ਇਹ ਆ ਵੀ ਬੜੀ ਅਲੱਗ ਜਿਹੀ ਚੀਜ਼ ਆ, ਇੱਕ ਤੇ ਉਮਰ ਵੀ ਛੋਟੀ ਆ ਤੇ ਮੀਨੀ ਝੋਟੀ ਆ ਜਿਹੜੀ ਫੱਬਦੀ ਆ।
ਹਾਂਜੀ ਹਾਂਜੀ। ਠੰਡੇ ਸੁਭਾਅ ਦੀ ਝੋਟੀ ਭਾਜੀ।
ਦਿਖਾ ਦਈਏ ਵੀ ਦੰਦ ਤੇ ਮੂੰਹ ਫੜਾ ਲਊਗੀ।
ਹਾਂਜੀ।
ਆਹ ਦੇਖ ਸਕਦੇ ਜੇ, ਪਿਓਰ ਦੋ ਦੰਦ ਆ ਜਿਹੜੀ, ਸਾਈਡ ਵਾਲਾ ਦੰਦ ਕੋਈ ਤੋੜਿਆ ਵੀ ਨਹੀਂ ਆ।
ਇਹ ਬੰਦਾ ਜਿਹਾ ਭਰ ਲੈ।
ਠੀਕ ਹੈ ਜੀ, ਅਜੇ ਦੋਂਦੀ ਦੇ ਬਰਾਬਰ ਦਈ ਆ ਕਰਨ।
ਠੀਕ ਹੈ।
ਤੇ ਬਾਕੀ ਕੱਦ ਕਾਠ ਦੀ ਚੰਗੀ ਆ, ਸਾਂਭੀ ਸੁੰਭੀ ਝੋਟੀ ਚੰਗੀ ਆ।
ਫੜ ਫੜਾ ਲੰਮਾ ਕਰਦੀ ਭਾਜੀ। ਕੱਚੇ ਦਾ ਜ਼ਿਆਦਾ ਕਰਦੀ ਹੈ।
ਲੈ ਜੀ, ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਆ, ਪਸਮਾ ਕੇ ਪ੍ਰੋਪਰ ਹੱਥ 'ਚ ਆਉਣ ਵਾਲਾ ਥਣ ਇਹਨੇ ਤਿਆਰ ਕਰ ਲੈਣਾ ਵਾ। ਤੇ ਉਸ ਤਰ੍ਹਾਂ ਪਿੱਠ ਪੁੜੇ ਤੋਂ ਕੱਦ ਕਾਠ ਤੋਂ ਚੰਗੀ ਉਮਰ ਦੇ ਹਿਸਾਬ
ਸੋਹਣੀ ਭਾਜੀ ਝੋਟੀ, ਸ਼ਾਹੀ ਬੜੀ ਝੋਟੀ ਦੀ ਭਾਜੀ।
ਨਾਲ ਜੇ ਲਾਈਏ ਤੇ। ਬਾਕੀ ਅਗਲੇ ਸੂਏ ਨੇ ਝੋਟੀ ਚੰਗੀ ਤਿਆਰ ਹੋਣੀ ਆ। ਤੇ ਇਹਦਾ ਫਿਰ ਮੁੱਲ ਵੀਰ ਜੀ
ਮੁੱਲ ਵੀਰ ਜੀ ਦਾ ਜਾਇਜ਼ ਹੀ ਆ।
ਕਿੰਨਾ?
ਮੁੱਲ ਤੇ 75,000 ਕਰਦੇ ਜੀ, 70 ਦੀ ਦੇ ਦਈਏ।
ਅੱਛਾ, ਕਰ ਦਈਏ ਵਿੱਚ ਛੋਟ ਛੜ 2000 ਛੱਡ ਦਈਏ।
ਕਰ ਦੋ ਜਿੰਨਾ ਕਰਾਉਣਾ ਤੁਸੀਂ। ਤਿੰਨ ਛੱਡ ਦਈਏ ਭਾਜੀ, ਹਾਂ ਨਾ 67,000 ਦੀ ਝੋਟੀ ਦੇ ਦਾਂਗੇ।
ਅੱਛਾ, 67,000 ਦੀ ਦੇ ਦੋਗੇ।
ਹਾਂਜੀ ਹਾਂਜੀ ਹਾਂਜੀ, ਕਰ ਦਾਂਗੇ ਥੋੜਾ ਬਹੁਤਾ ਤੁਹਾਨੂੰ, ਜਿਹੜਾ ਵੀਰ ਭਰਾ ਫੋਨ ਲਾਊ ਕਰ ਦਾਂਗੇ ਮਾਨ ਤਾਨ ਥੋੜਾ ਬਹੁਤਾ।
ਬਾਕੀ ਚਲੋ ਮੌਕੇ ਤੇ ਹੋਰ ਛੋਟ ਛਾੜ ਕਰ ਦੋਗੇ, ਕੋਈ ਫੋਨ ਜ਼ਰੂਰ ਲਾਵੇ ਹਨਾ।
ਹਾਂਜੀ ਭਾਜੀ ਹਾਂਜੀ।
ਠੀਕ ਹੈ ਜੀ। ਤੇ ਹੁਣ ਆਹ ਮੱਝ ਨੂੰ ਸੂਈ ਨੂੰ ਕਿੰਨਾ ਚਿਰ ਹੋ ਗਿਆ ਜੀ?
ਇਹ ਭਾਜੀ ਪਰਸੋਂ ਰਾਤ ਦੀ ਸੂਈ ਜੇ, ਸੂਆ ਦੂਜਾ ਇਹਦਾ।
ਅੱਛਾ,
ਤੇ ਬੋਲਾ ਹੀ ਆ ਹਲੇ 8 9 ਕਿਲੋ ਦੁੱਧ ਪੱਕਾ ਭਾਜੀ, ਬੋਲਾ ਹੀ।
ਠੀਕ ਆ।
ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਕਰੀ ਜਾਊਗੀ?
ਇਹ ਭਾਜੀ ਜ਼ਿਆਦਾ ਨਹੀਂ ਆਂਦੇ, 11-12 ਕਿਲੋ ਚਵਾਈ ਜਾਓ ਝੋਟੀ ਰਮਾਨ ਨਾਲ।
ਤੋਰੋ। ਇਹਦਾ ਬੱਚਾ ਕਿਹੜਾ ਜੀ?
ਆਹ ਭਾਜੀ ਕੱਟਾ ਜਮਾ
ਇਹਦੇ ਮਗਰ ਵੀ ਕੱਟਾ ਹੀ ਆ। ਆਹ ਦੇਖ ਸਕਦੇ ਤਾਜ਼ਾ ਹੀ ਬੱਚਾ ਆ ਜਿਹੜਾ, ਬਿਲਕੁਲ ਨਾੜੂ ਵੀ ਨਾਲ ਤਾਜ਼ਾ ਹੀ ਆ। ਤੇ ਆਹ ਜਿਹੜਾ ਵਾ ਮੀਨੀ ਝੋਟੀ ਦਾ ਕੱਟਾ ਆ।
ਖੋਲ ਕੇ ਵਿਖਾ ਦਈਏ ਭਾਜੀ।
ਲਿਆ ਖੋਲੋ ਫਿਰ ਇਹਨੂੰ। ਆਹ ਹਵਾਨਾ ਇਹਦਾ ਵੀ ਆਪਾਂ ਲਾਗੇ ਤੋਂ ਦੇਖ ਸਕਦੇ ਹਾਂ। ਬਾਕੀ ਥਣਾਂ ਦਾ ਸਾਈਜ਼ ਗੈਪ ਇਹਦਾ ਵੀ ਚੰਗਾ ਹੈ। ਬਾਕੀ ਕੱਦ ਕਾਠ ਪਿੱਠ ਪੁੜੇ ਤੋਂ ਚੰਗੀ ਹੈ ਇਹ ਵੀ। ਤੇ ਕਰੀ ਲਾਗੇ ਤੋਂ ਥਣ ਤੁਹਾਨੂੰ ਦਿਖਾ ਦਈਏ। ਆਹ ਦੇਖ ਸਕਦੇ ਜੀ। ਤੇ ਇਹ ਅਤਰ ਵਿੱਚ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਦੁੱਧ ਭਾਜੀ 11-12 ਕਿਲੋ ਰਮਾਨ ਨਾਲ ਝੋਟੀ ਭਰੀ ਜਾਊਗੀ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀ ਵੀਰ ਜੀ 75,000 ਕਰ ਦਈਏ, 72 ਦੀ ਦੇ ਦਈਏ,
ਤੇ ਇਹ ਕਿੰਨੇ ਦੀ ਆ? ਨਹੀਂ ਕਰੀਏ ਵਿੱਚ ਅੱਗੋਂ ਮਾਨਤਾ ਨਾ।
ਪੂਰੇ 70 ਦੀ ਦੇ ਦਾਂਗੇ ਭਾਜੀ। ਹਾਂਜੀ ਹਾਂਜੀ, ਕਰ ਦਾਂਗੇ ਜਿਹੜਾ ਵੀਰ ਫੋਨ ਲਾਊ ਥੋੜਾ ਬਹੁਤਾ ਮਾਨ।
ਅੱਛਾ, ਚਲੋ ਬਾਕੀ ਮੌਕੇ ਤੇ ਛੋਟ ਛਾੜ ਕਰ ਦੋਗੇ, ਕੋਈ ਫੋਨ ਲਾਊਗਾ ਨਾ ਮੌਕੇ ਤੇ ਕਰ ਦੋਗੇ ਛੋਟ।
ਹਾਂਜੀ। ਇੱਕ ਭਾਜੀ ਉਹ ਜਰਸੀ ਗਾਈ ਏ,
ਉਹ ਵੀ ਦਿਖਾ ਦਈਏ। ਬੱਚੇ ਵਾਲੀ ਜੇ ਕਿ ਬੱਚੇ ਤੋਂ ਬਿਨਾਂ ਜੇ?
ਸੀਲ ਸੂਲ ਬੜੀ ਭਾਜੀ, ਬੱਚੇ ਤੋਂ ਬਿਨਾਂ ਜੇ ਹੁਣ ਤੇ ਚੋਈ ਗਏ 6 ਕਿਲੋ ਦੁੱਧ ਜੇ ਭਾਜੀ, ਇਹਦੇ ਥੱਲੇ ਸੀਲ ਬੜੀ ਆ।
ਅੱਛਾ, ਤੋਰੋ ਹੈ ਕਰੀ ਨੂੰ।
ਹਾਂਜੀ। ਜਰਸੀ ਜੋ ਭਾਜੀ ਪਿਓਰ।
ਹੈਗੀ ਜਰਸੀ ਆ। ਇਹ ਆ ਵੀ ਚਲੋ ਸਿਆਲਾਂ 'ਚ ਚਾਹ ਪਾਣੀ ਦਾ ਸਾਰੀ ਜਾਊਗੀ। 6 ਕਿਲੋ ਦੁੱਧ, 5-6 ਕਿਲੋ ਜਿਹੜਾ ਕਹਿੰਦੇ ਵੀ ਹੈਗਾ ਇਹਦੇ ਕੋਲ।
ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਵੀਰ ਜੀ 12,000 ਜੇ 10,000 ਦੀ ਦੇ ਦਾਂਗੇ।
ਅੱਛਾ, 10,000 ਦੀ ਦੇ ਦੋਗੇ।
ਹਾਂਜੀ
ਬਾਕੀ ਚਲੋ ਕੋਈ ਫੋਨ ਲਾਊਗਾ ਤਾਂ ਛੋਟ ਛਾੜ ਮੌਕੇ ਤੇ ਹੋ ਜੂ।
ਹਾਂਜੀ, ਬਾਕੀ ਸੂਈਆਂ ਸਵਾਇਆ ਝੋਟੀਆਂ ਭਾਜੀ, ਦੋ ਟਾਈਮ ਚਾਰ ਟਾਈਮ ਮੇਰੇ ਵੀਰ ਚੋ ਕੇ ਖੜਨਾ। ਹਾਂਜੀ, ਤਸੱਲੀ ਕਰਕੇ ਖੜਨਾ।
ਚਵਾਈ ਕਰਕੇ ਤਸੱਲੀ ਕਰਕੇ ਖੜਨ, ਹਨਾ?
ਹਾਂਜੀ ਹਾਂਜੀ ਹਾਂਜੀ।
ਸਾਰੀਆਂ ਸੂਈਆਂ ਸਵਾਈਆਂ ਜਿੰਨੀਆਂ ਵੀ ਤੁਹਾਨੂੰ ਦਿਖਾਈਆਂ ਵਾ, ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।